ਤਕੀ ਨਾਵਾਂ ਪਛਦਾ ਕੀ ਪ੍ਰੋਗਰਾਮ ਸੀ ਇੱਥੇ ਆਪਾਂ ਮੈਂ ਕਿਰਨਜੀਤ ਸਿੰਘ ਗਹਿਰੀ ਚੇਅਰਮੈਨ ਨੈਸ਼ਨਲ ਜਲਤ ਮਹਾਪੰਚਾਇਤ ਪੰਜਾਬ ਜਨਸਕਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਮੈਂ ਆਪਣੇ ਪਿੰਡ ਗਹਿਰੀ ਬਾਰਾ ਸਿੰਘ ਵਿਖਿਆ ਆ ਜਿੱਦੇ ਸ਼ਰੋਮਣੀ ਜਨਾਲਾ ਮਰਸ਼ੀਦ ਬਾਬਾ ਜੀਵਨ ਸਿੰਘ ਬਰੇਟੇ ਗੁਰੂ ਕੇ ਬੇਟੇ ਦੀ ਯਾਦ ਚ ਬੜੇ ਪੁਰਾਣੇ ਸਮੇਂ ਤੋਂ ਗੁਰਦੁਆਰਾ ਸਾਹਿਬ ਬਣਾਗਾ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਰਾਹੁਲ ਗਾਂਧੀ ਜੀ ਖੜਗੇ ਸਾਹਿਬ ਕੇਸ਼ੀ ਬਹਿਨੂ ਗੋਪਾਲ ਜੀ ਪੰਜਾਬ ਦੀ ਲੀਡਰਸ਼ਿਪ ਪੰਜਾਬ ਕਾਂਗਰਸ ਦੇ ਪ੍ਰਧਾਨ ਬਿੰਦਰ ਸਿੰਘ ਰਾਜਾਵੜਿੰਗ ਕੈਪਟਨ ਸੰਧੂ ਸਾਹਿਬ ਪ੍ਰਤਾਪ ਸਿੰਘ ਬਾਜਬਾ ਸਮੂਹਟੀ ਲੀਡਰਸ਼ਿਪ ਨੇ ਇੱਕ ਜ਼ਮਵਰੀ ਮੇਰੇ ਸਿਰ ਸੌਂਪੀ ਹੈ ਕਿ ਕਾਂਗਰਸ ਪਾਰਟੀ ਦਾ ਇੱਕ ਵਿਭਾਗ ਹੈ ਉਸ ਵਿਭਾਗ ਦਾ ਨਾਮ ਹੈ ਅਨ ਰਜਿਸਟਰਡ ਵਰਕਰ ਐਂਡ EMPLOYES ਵਿਭਾਗ ਕਾਂਗਰਸ ਪਾਰਟੀ ਪੰਜਾਬ ਤੁਜਣਾ ਇਹ ਵਿਭਾਗ ਹੈ ਬੜਾ ਹੰਮ ਵਿਭਾਗ ਹੈ ਇਸ ਵਿਭਾਗ ਦਾ ਪੰਜਾਬ ਦਾ ਮੈਨੂੰ ਚੇਅਰਮੈਨ ਜਿਹੜਾ ਹੈ ਉਹ ਨਿਯੁਕਤ ਕੀਤਾ ਹੈ ਕੈਪਟਨ ਅ ਅਮਰਿੰਦਰ ਸਿੰਘ ਰਾਜਾਭੜਿੰਗ ਵੱਲੋਂ ਤੇ ਸੂਬੇ ਦੀ ਕਾਂਗਰਸ ਵੱਲੋਂ ਮੇਰਾ ਨਾਮ ਇਹ ਜਗ੍ਹਾ ਸੀ ਜਿਹਨੂੰ ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਮਰਕਰਸ਼ਨ ਖੜਗੇ ਸਾਹਿਬ ਅ ਰਾਹੁਲ ਗਾਂਧੀ ਜੀ ਕੇਸ਼ੀ ਬੈਨੂ ਗੋਪਾਲ ਜੀ ਪ੍ਰਿੰਕਾ ਗਾਂਧੀ ਜੀ ਸਾਰਿਆਂ ਨੇ ਪ੍ਰਵਾਨ ਕਰਦੇ ਹੋਏ ਮੈਨੂੰ ਇਹ ਪੰਜਾਬ ਦੀ ਜ਼ਿੰਮੇਵਾਰੀ ਸੌਂਪੀ ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਵੱਡੇ ਮਸਲੇ ਆ ਪੰਜਾਬ ਦੇ ਖੇਤ ਤੋਂ ਮਨਜ਼ੂਰਾਂ ਦਾ ਮਸਲਾ ਪੰਜਾਬ ਦੇ ਪੱਲੇਦਾਰਾਂ ਦਾ ਮਸਲਾ ਪੰਜਾਬ ਦੇ ਮਨਰੇਗਾ ਮਜ਼ਦੂਰਾਂ ਦਾ ਮਸਲਾ ਪੰਜਾਬ ਦੇ ਕੱਚੇ ਪੱਕੇ ਮੁਲਾਜ਼ਮਾਂ ਦਾ ਮਸਲਾ ਪੰਜਾਬ ਦੇ ਸਫਾਈ ਕਰਮਚਾਰੀਆਂ ਦਾ ਮਸਲਾ ਪੰਜਾਬ ਦੇ ਸਾਰੇ ਮੁਲਾਜ਼ਮ ਭਾਈਚਾਰੇ ਦੇ ਜਿਹੜੇ ਮਸਲੇ ਐ ਇਹ ਸਾਰੇ ਮਸਲਿਆਂ ਦੇ ਉੱਤੇ ਜਿਹੜੇ ਆ ਅੱਜ ਪੰਜਾਬ ਸਰਕਾਰ ਨੇ ਜਿਨ੍ਹਾਂ ਨੂੰ ਅੱਖੋਂ ਪਰੋਕੇ ਕੀਤਾ ਹੋਇਆ ਹੈ ਇਹਦੇ ਲਈ ਅਸੀਂ ਆਵਾਜ਼ ਉਠਾਈਏ ਤੋਂ ਲਈ ਆਵਾਜ਼ ਉਠਾ ਕੇ ਅਸੀਂ ਜਿਹੜੇ ਵਿਭਾਗ ਦੀ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ ਮੈਨੂੰ ਚੇਅਰਮੈਨ ਬਣਾਇਆ ਹੈ ਤੇ ਅਸੀਂ 6 ਮਹੀਨਿਆਂ ਦੇ ਵਿੱਚ ਵਿੱਚ ਸਾਰੇ ਮਸਲੇ ਜਿਹੜੇ ਐ ਉਹਨੂੰ ਉਠਾਵਾਂਗੇ ਤੇ ਪੰਜਾਬ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਇਹਨਾਂ ਸਾਰੇ ਵਰਗਾਂ ਦੀਆਂ ਮੁਸ਼ਕਲਾਂ ਨੂੰ ਜਿਹੜਾ ਹੈ ਹੱਲ ਕੀਤਾ ਜਾਵੇ ਅੱਜ ਆਪਣੇ ਨੇ ਗਹਿਰੀ ਪਿੰਡ ਦੇ ਛੋਟੇ ਜਿਹੇ ਗਹਿਰੀ ਬਾਰਾ ਸਿੰਘ ਮਰਾਈ ਪਿੰਡ ਅੱਜ ਤੇ ਅਸੀਂ ਖੜੇ ਆਂ ਛੋਟਾ ਜਿਹਾ ਸਾਡਾ ਪਿੰਡ ਹੈ ਤੇ ਇਸ ਪਿੰਡ ਦੇ ਵਿੱਚ ਅੱਜ ਮੈਂ ਜਦੋਂ ਆਇਆ ਅਰਦਾਸ ਕਰਨ ਵਾਸਤੇ ਅਸ਼ੀਰਵਾਦ ਲੈਣ ਵਾਸਤੇ ਬਾਬਾ ਜੀ ਬਨ ਸਿੰਘ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਤੇ ਮੈਂ ਜਿੱਥੇ ਪੜਿਆ ਇਹ ਸਾਰੇ ਮੇਰੇ ਪਰਿਵਾਰਾਂ ਨੇ ਮੈਨੂੰ ਬੜਾ ਪਿਆਰ ਦਿੱਤਾ ਹੈ ਤੇ ਮੈਨੂੰ ਅਸ਼ੀਰਵਾਦ ਦਿੱਤਾ ਹੈ ਤੇ ਅਸੀਂ ਕਹਿੰਦੇ ਬਿਰਤਾਂ ਰਾਜਾ ਜਨਕੀ ਅਰਦਾਸ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਮੇਰੇ ਸਮੂੱਚੇ ਭਾਈਚਾਰੇ ਨੇ ਮੇਰੇ ਪਿੰਡ ਦੇ ਜਿਹੜੇ ਲੋਕਾਂ ਨੇ ਇਹ ਅਰਦਾਸ ਦੇ ਤਹਿਤ ਮੈਂ ਸੋਚਦਾ ਕਿ 2027 'ਚ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੇਗੀ ਤਾਂ ਘੱਟੋ-ਘੱਟ ਸਾਡਾ ਉਹਦੇ ਵਿੱਚ ਯੋਗਦਾਨ ਜ਼ਰੂਰ ਰਹੇ ਔਰ ਕਾਂਗਰਸ ਪਾਰਟੀ ਨੇ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਇਸ ਜ਼ਿੰਮੇਵਾਰੀ ਨੂੰ ਮੈਂ ਨਿਭਾ ਸਕਾਂ ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਕੇ ਪੰਜਾਬ ਦੇ ਵਿੱਚ ਸਰਕਾਰ ਲਿਆ ਕੇ ਪੰਜਾਬ ਦੇ ਲੋਕਾਂ ਦੇ ਮਸਲੇ ਜਿਹੜੇ ਆ ਦਲ ਪੰਜਾਬ ਦੇ ਵਿੱਚ ਦਲਿਤ ਭਾਈਚਾਰਾ 40% ਦੀ ਹੈ ਇਹਨਾਂ ਦਾ ਇਹਨਾਂ ਦੇ ਮਸਲੇ ਜਿਹੜੇ ਘਟਗਣਦਿਆਂ ਦੇ ਮਸਲੇ ਇਹਨਾਂ ਸਾਰੇ ਮਸਲਿਆਂ ਦੇ ਪ੍ਰਤੀ ਅਸੀਂ ਇਸ ਵਿਭਾਗ ਦੇ ਪਲੇਟਫਾਰਮ ਤੋਂ ਬਾਜੂ ਉਠਾਵਾਂਗੇ ਤੇ ਜਲਦੀ ਹੀ ਮੈਂ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ ਨਾਲ ਤੇ ਕਾਂਗਰਸ ਪਾਰਟੀ ਦੇ ਸਾਰੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਤੇ ਕਾਂਗਰਸ ਪਾਰਟੀ ਦੇ ਸਾਰੇ ਐਮਐਲਏ ਤੇ ਸਾਰੇ ਹਲਕਾ ਇੰਚਾਰਜਾਂ ਦੇ ਨਾਲ ਵਿਚਾਰਧਰਤਾ ਕਰਕੇ ਆਪਣੇ ਇਸ ਵਿਭਾਗ ਨੂੰ ਮਜ਼ਬੂਤ ਕਰਕੇ ਪੰਜਾਬ ਦੇ ਹਿੱਤਾਂ ਤੇ ਹੱਕਾਂ ਦੀ ਰਾਖੀ ਕਰਨ ਵਾਸਤੇ ਤੇ ਰਾਹੁਲ ਗਾਂਧੀ ਦਾ ਜਿਹੜਾ ਸਨੇਹਾ ਹੈ ਮੁਹੱਬਤ ਦੀ ਦੁਕਾਨ ਦੇਸ਼ ਦੇ ਵਿੱਚੋਂ ਨਫਰਤ ਦੀ ਰਾਜਨੀਤੀ ਖਤਮ ਕਰਕੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਅਸੀਂ ਮੁਹੱਬਤ ਦੀ ਰਾਜਨੀਤੀ ਸ਼ੁਰੂ ਕਰਾਂਗੇ ਅਮਿਤ ਸ਼ਾਹ ਜੀ ਵੱਲੋਂ ਜਿਹੜਾ ਬਾਬਾ ਸਾਹਿਬ ਡਾਕਟਰ ਭੀਮrao ਅੰਬੇਡਕਰ ਜੀ ਦਾ ਅਪਮਾਨ ਕੀਤਾ ਗਿਆ ਜਿਹੜਾ ਅਮਰਸਰ ਸਾਹਿਬ ਦੇ ਵਿੱਚ ਘਟਨਾ ਵਾਪਰੀ ਬਾਬਾ ਸਾਹਿਬ ਅੰਬੇਡਕਰ ਦਾ અપਮਾਨ ਹੋਇਆ ਇਹ ਸਾਰੀਆਂ ਘਟਨਾਵਾਂ ਦਾ ਜਵਾਬ ਦੇਣ ਲਈ ਅਸੀਂ ਇਸ ਆਪਣੇ ਵਿਭਾਗ ਨੂੰ ਜਿਹੜਾ ਅਨ ਰਜਿਸਟਰਡ ਮਜ਼ਦੂਰ ਤੇ EMPLOYEES ਵਿਭਾਗ ਹੈ ਸਾਡਾ ਕਾਂਗਰਸ ਪਾਰਟੀ ਦਾ ਇਹਨੂੰ ਮਜ਼ਬੂਤ ਕਰਕੇ ਅਸੀਂ ਦਾ ਜਵਾਬ ਦੇਵਾਂਗੇ ਤਾਂ ਮੈਂ ਸੂਚੇ ਪੰਜਾਬ ਅਸੀਂ ਉਹਨੂੰ ਅਪੀਲ ਕਰਦਾ ਕਿ ਆਓ ਇਕੱਠੇ ਹੋ ਕੇ ਸਾਰੇ ਸਾਡੇ ਨਾਲ ਜੁੜ ਕੇ ਸਾਨੂੰ ਅਸ਼ੀਰਵਾਦ ਦਿੰਦੇ ਹੋਏ ਜਿਹਦੇ ਇਸ ਵਿਭਾਗ ਨੂੰ ਅਸੀਂ ਮਜ਼ਬੂਤ ਕਰੀਏ केकेसी पंजाब ਨੂੰ ਅਸੀਂ ਮਜ਼ਬੂਤ ਕਰਕੇ ਉਥੇ ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਹਿੱਤਾਂ ਦੇ ਵਿੱਚ ਆਵਾਜ਼ ਬੁਲੰਦ ਕਰ ਸਕੀਏ। ਆ ਠੀਕ ਹੈ। ਆਜਵਾਜ ਹੋਤ ਲੈ। ਤੁਸੀਂ ਆਏ ਤੁਸੀਂ ਪੁੱਛੇ ਰਹੇ ਸੀ ਹਾਂ ਜੀ ਚੱਲ ਗੱਲ ਇੱਕ ਬਾਈ ਦੇ ਪੌੜਾ ਦੂਜੇ ਬਾਈ ਦੇ ਵੀ ਪੌੜਾ ਹੀ ਹੈ ਮੈਂ ਕਿਹਾ ਆਹ ਫੋਟੋ ਖਿੱਚੋ ਮੋਬਾਈਲ 'ਚ ਖਿੱਚ ਲਓ ਬਹੁਤ ਵਧੀਆ आजमान, साथ साथ जी, का की, की आचल, तो हमें काली आज गया मेरी हिस्सा होती है सब तो पहला आपके पेट जावा क्योंकि जे मिट्टी है ना बजुर्ग पिंड जी सिंह जी स्थान जो खड़े की कृपा प्रथा है किरणीत सिंह ਆਪਣੇ ਪਿੰਡ ਨੂੰ ਨੈਸ਼ਨਲ ਲੈਵਲ ਤੇ ਇੱਕ ਛੋਟਾ ਜਿਹਾ ਪਿੰਡ ਹੈ ਜੁਸਰੂਪੀ ਜੁਮਾ ਜੈ ਜੀ ਮਹਾਰਾਜ ਸਿੰਘ ਉਹਦੇ ਨਾਮ ਲੈ ਕੇ ਜਾਣਦਾ ਨਹੀਂ ਸੀ ਕਾਮਦਗ ਹੋਇਆ ਸਰਕਾਰ ਜੋ ਚੜ੍ਹਦੀ ਕਰਨ ਸਰਕਾਰ ਜੋ ਮੇਰੇ ਜਗਾ ਨਹੀਂ ਸੁਨਾਰ ਭਾਨ ਸਿੰਘ ਜੀ ਮੇਰੇ ਪਾਦਸਤੌ ਮਾਸਟਰ ਜੀ ਸਿੰਘ ਜੀ ਗੈਰੀ साढ़े सौ की चर्चा जी बनवा देता है इसलिए मैं सदा रेडी रहूंगा थोड़ा जेड़े मेनू सी पर दिन वास्ते के आयो बेना चाची ना आईया बेना पहना तो सारे परिवार के क्षेत्र इकट्ठे हो थोड़ा सारा का मैं धन्यवाद दिया सरपंच साहब हर पीर ए भी पिंड के सरपंच जी बहुत जल्दी तौर पे आए ने मेनू सी पर दिन वास्ते पर चार बोलो जी गुरुद्वार अपना भी बेटी बाबा जीव सारे ने सारे उसी नाम लेके लोग होती है बैठे हुए कैरी बंदे ये मुंडे है गए कैरी बंदे बच्चे है गए तुसी इतने जाओ सो बहुत सारे गाना करवाए है के कर दे करा दे, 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 दे सो परमात्मा बाबा जी उसी ताकत दे थोड़ा आशीर्वाद हमेशा इस पिंड की मिट्टी का आशीर्वाद के लिए बना रहे ते मैं हमेशा पिंड की तरक्की वास्ते पंजाब की तरक्की वास्ते अपने लोगों की भलाई वास्ते काम करता रहा हूं ये ताकत मेनू बड़े आशीर्वाद नाल इस मिट्टी के आशीर्वाद नाल बाबा जी

ڪوئي <laughs> ٻڌي जो कि लंबे समय तो सार् तो पता कि आप पेड़ तो बजुर्गों आशी के आशीर्वाद नाबा जीव सिंह के आशीर्वाद नीव समाज की लंबे समय तो सेवा कर रहे हैं उस सेवा देखते हुए ਤੁਹਾਡੇ ਫੈਸਲੇ ਕਰਨ ਬਾਰੇ ਮੇਰੇ ਬਡੇ ਵੀ ਸੁਧਾਰ ਕੀ ਜਿੱਤ ਨਹੀਂ ਗਈ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਇੰਡੀਆ ਲੀਗ ਨੂੰ ਕਾਂਗਰਸ ਨੂੰ ਬਿਟੀ ਦੇ ਵਿੱਚ ਮਲਾਜਮ ਤੇ ਮਜ਼ਦੂਰ ਬਿੰਦ ਦੇ ਵਿੱਚ ਪੰਜਾਬ ਦਾ ਚੇਅਰਮੈਨ ਨਿਯੁਕਤ ਕੀਤਾ ਉਸ ਤੋਂ ਪਹਿਲਾਂ ਐਸ ਲੈਵਲ ਤੇ ਪਹੁੰਚਣਾ ਕਿਉਂਕਿ ਪਾਪਾ ਪਹਿਲਾਂ ਵੀ ਸ੍ਰੀ ਰਾਮ ਜੀ ਦਾ ਸਪਾਸਪਾਨ ਜੀ ਦੇ ਨਾਲ ਸੇਵਾ ਕਰ ਰਹੇ ਤਰ ਰਹੇ ਆ ਇਹ ਉਹ ਮਜੀਬ ਸਿੰਘ ਦਾ ਸੇਵਾ ਤੇ ਤੁਸੀਂ ਸਾਰਿਆਂ ਨੇ ਆਜ ਇਸ ਤੇ ਖੁਸ਼ੀ ਦੇ ਵਿੱਚ ਸਾਰੇ ਨਗਰ ਨਿਵਾਸੀ ਤੁਸੀਂ ਸਾਰਿਆਂ ਨੇ ਸਵਾਗਤ ਕੀਤਾ ਸਾਡੀ ਪੁਤਰਾ ਪ੍ਰਬੰਧਕ ਕਮੇਟੀ ਇਸ ਤੋਂ ਮੁਨੀਮਰਸਤਾ ਬਾਜੀ ਬਸਨੀ ਜੀ ਪ੍ਰਧਾਨ ਜੀ ਸੰਗਾਰਾ ਸਿੰਘ ਜੀ ਤੇ ਇਹਨਾਂ ਦੀ ਪੂਰੀ ਕਮੇਟੀ ਜਿਹੜੀ ਹਾਜ਼ਰ ਹੈ ਤੇ ਸਾਰਿਆਂ ਦਾ ਸਵਾਗਤ ਕੀਤਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਅਨੰਤ ਰਾਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਚੇ ਪਿਤਾ ਵਾਹਿਗੁਰੂ ਦੀ ਜੀ ਬਨਵਾਜ ਜੀ ਸਮੂਹ ਸੰਗਤਾਂ ਦੇ ਅੰਦੇ ਚਰਨਾ ਕਮਲਾਂ ਦੇ ਵਿਚਾਰਦਾਸ ਬੇਨਤੀ ਜੋ ਦੀ ਪ੍ਰਾਰਥਨਾ ਹੈ ਗਰੀਬ ਨਿਵਾਜ ਜੀ ਕੀ ਗਰੀਬਾਂ ਦਾ ਬਾਦਿਆ ਦੇ ਦਰਕਰ ਦੇ ਪ੍ਰੀਤਪਾਪ ਸਰਦਾਰ ਕਰਨਜੀਤ ਸਿੰਘ ਜੀ ਜੈਰੀ ਤथा ਸਾਰੇ ਪ੍ਰਵਾਸੀ ਆਪ ਦੀ ਬੜੀ ਬੜੀ ਮਹਾਨ ਮਿਹਰਪਾ ਰਹੇ ਹੋਈ ਸੱਚੇ ਪਾਤਸ਼ਾਹ ਜੀ ਆਪ ਜੀ ਬਣੋ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਕੇ ਕੇ ਸੀ ਪੰਜਾਬ ਦੀ ਕਾਂਗਰਸ ਪੰਜਾਬ ਦੀ ਯੂਨਾਈਟੇਡ ਮੈਨਗਨ ਦੇ ਸੱਚੇ ਪਾਤਸ਼ਾਹ ਦਾ ਸਤਿਕਾਰਨਾ ਕਰਦੇ ਹੁਣ ਸੱਚੇ ਪਾਤਸ਼ਾਹ ਜੀ ਅਵਧਾ ਸੁਕਰ ਹੈ ਸੁਕਰ ਹੈ ਸੁਕਰ ਪੂਰਤ ਪੂਰਤ ਲਬਾ ਦੇ ਸੱਚੇ ਪਾਤਸ਼ਾਹ ਜੀ ਆਪਨੇ ਕਿਰਪਾ ਕਰਨੀ ਸਰਦਾਰ ਕਰਨ ਕਰਨਜੀਤ ਸਿੰਘ ਗਹਿਰੀ ਤਸੱਲੀ ਪ੍ਰਵਾਸਤੇ ਆਪ ਨੂੰ ਇਹ ਪ੍ਰਯਾਹਤ ਰੱਖਣਾ ਸਿੱਧੇ ਬਸ ਉਹ ਜਿੰਮੇਵਾਰੀ ਗਰੀ ਸਿੱਕੇ ਪਤਸਾ ਜਿਓ ਉਸ ਜਿੰਮੇ ਆਪਣੇ ਬਾਰੇ ਨੂੰ ਫਾਉਂਡਰ ਸਿੱਕੇ ਪਾਹ ਬਲ ਉਹਦਨ ਕੁਛ ਕਰਦੇ ਸਿੱਕੇ ਪਤਸਾ ਜਿਓ ਨਾ ਬੁਲਾਉਂ ਉਹ ਬੜੀ ਸੰਦੋਸਤ ਕੋ ਸਾਥੇ ਪਹਿਨਾ ਇਹਨੇ ਆ ਵੀਨੰਦੀ ਤਾਰ ਕਰਨੀ ਜੀ ਪਰਦੇ ਸੇਵਾ ਸੇਵਾ ਦਾ ਪਰਵਾਰ ਦੇ ਪਰਦੇ ਲੋਕ ਲੋਕ ਵਿਚ ਕੱਜ ਕੇ ਰੱਖਣੇ ਉਨਾਮਨ ਸੱਤੇ ਪਾਛ ਸਾਜੀ ਆਪਣੀਆਂ ਦਸਾਂ ਨਾਹਾਂ ਦੇ ਕਿਰਤ ਕਮਾਈਆਂ ਦੇ ਵਿੱਚੋਂ ਤੇ ਹਵਲਕੜਾ ਪ੍ਰਸਾਦ ਦਿੱਤਾ ਸਾਰੇ ਪਰਵਾਰ ਦੇ ਸੱਤੇ ਮੇਰ ਪਰਿਵਾਰ ਹੱਥ ਰੱਖਣਾ ਦਸਤਾ ਪਰਪੰਦ ਪੁਲਿਸ ਨੂੰ ਨਾਮਜ਼ ਕਰਨਾ ਭਜਨ ਦਾ ਖਿਤਾਬ ਕਰਨਾ ਦੇ ਰੋਗਤਾਕ ਸੁਨੀਦਰਨ ਨੂੰ ਸਿੱਖੀ ਜੀਵਨ ਨਾਮ ਦਾਤਕ ਬਖਸ਼ਣੇ ਦਾ ਚੌਕੀ ਧਰਕੀ ਬਖਸ਼ ਨੇ ਸੌਰੀਆ ਹੈ ਜੋ ਜਲਦੀਆਂ ਤੋਂ ਅਨੁਭਾਵਨਾ ਸਮੂਹ ਨੂੰ ਕਰਨੀਆਂ ਸਭ ਜੁਗ ਦੇ ਮਾਈ ਕੋ ਇਹ ਜਨ ਦੱਸ ਤੇ ਕਾਲੂ ਗੁਰਾ ਸਭ ਜੀ ਦਾ ਜੀ ਪ੍ਰਵਾਨ ਕਰਨੀ ਚਾਹੀ ਤੇ ਪ੍ਰਵਾਨ ਕਰਨੀ ਗੁਰੂ ਗ੍ਰੰਥ ਜੀ ਮਾਨਿਓ ਅਰ ਕਰਪਾ ਕੀਏ ਜੋ ਪ੍ਰਭ ਕੋਮਲ ਹੋ ਚਾਹੀ ਬਹੁਤ ਸਭ ਦੇ ਰਾਜ ਕਰੇਗਾ ਕਾਲ ਸਾ ਬਖੀ ਰਹੇ ਕੋਈ ਕਵਾਰ ਹੋਏ ਸਭ ਮਿਲਾਂਗੇ ਜੀ ਕਰ ਗੁਰੂ ਜੀ ਬਣ ਗੁਰੂ ਨਾਮ ਜਹਾਜ ਹੈ ਜੈ ਜੁਤਰੀ ਬਾਗ ਆਕਰ ਸੇਵਦੇ ਭਰਨ ਭਰਨ ਘਾਰ ਸਰਧ ਕਰ ਸੇਵਦੇ ਭਰਨ ਭਰਨ ਘਾਰ ਤੁਦੇਂ ਸੋ ਨਿਹਾਲੋ ਹੋਰ ਜੀ ਰਾਮ ਬਾਖੋ ਬੋਲੇ ਸੋ ਨਿਹਾਲ ਹੋਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕਰ ਸੋਰਠ ਮਹਲਾ 5 ਵਾ ਆਗੈ ਸੁਖ ਮੇਰੇ ਮੀਤਾ ਪਾਸੇ ਅਨੰਤ ਪ੍ਰਭ ਕੀਤਾ ਆਗੈ ਸੁਖ ਮੇਰੇ ਮੀਤਾ ਪਾਸੇ ਅਨੰਤ ਪ੍ਰਭ ਕੀਤਾ ਪਰਮੇਸ਼ਰ ਬੰਦ ਬਨਹਾਈ ਫਿਰ ਡੋਲਤ ਕਤ ਹੋ ਨਾਹੀ ਸਾਚੇ ਸਾਹਿਬ ਸੋ ਮਨ ਮੰਨਿਆ ਹਰ ਸਰਬੰਨਰ ਅੰਤਰ ਜਾਣਿਆ ਰਹਾ ਨਿਤਨਾਣਿਕ ਨਾਮ ਧਿਆਈ ਨਿਤਨਾਣਿਕ ਨਾਮ ਧਿਆਈ ਵਾਹਿਗੁਰੂ ਦਾ ਬਖਸ਼ਾ

ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਰੇ ਗੱਟੇ ਕਰ ਰਹੇ ਹਾਂ ਆਹ ਨਹੀਂ ਦਿੰਦੇ ਜੈ ਕਰੇ ਜੋ ਤੁ ਸੰਤਿ ਨਾਮੁ ਕਲਿ ਨਿਜਾ ਨਾ ਹੋਵੈ ਨਾ ਕੋ ਕੋ ਪਾਉ ਰੂਪ ਜੀ ਬਨੁ ਰੰਗ ਨਾ ਕੂ ਕਾ ਸਾਥ ਅਤਫਲੇ ਪ੍ਰਖੰਡਾ ਗ੍ਰਹਿ ਨਿਰਤੀਤ ਆਦ ਅਨੀ ਤੇ ਪ੍ਰਸਾਦ ਸੁਹਾਏ ਤਨ ਹਰ ਨਾਰਾ ਦੀਤ ਮਨੁ ਜੀਵਤ ਕੈ ਸੈ ਰੂਪੀ ਜੈ ਚੰਦ ਦੇਸ ਨਾਈ ਹਾਰ ਸਿਮਰ ਸਮਰਪਣ ਅਤਕਾਰ ਨਾਮਿਤ ਕਾ ਉਰਨ ਪੈਜ ਰਖੀ ਅਰਥ ਮਰਨੋ ਸਮਰ ਅਨਤਕਾਰ ਨਾਮਿਤ ਕਾ ਉਰਨ ਪੈਜ ਰਖਾਈ ਵਾਹਿਗੁਰੂ ਜੀ ਕਾ ਸੋ जय श्री कृष्ण सतनाम श्री बाहु गुरु चरण धीम ग्रामपुरी महादा जी जानंद एक ऊं अवतार हूं सतसंग नाम कुलर नाम के लीनवाची यहां जोते सुनते पठित कहते सुरता सबया असरी मेरा मन भगवान को चढ़ला के महाजी अहमद